ਚਲ ਆਇਓ ਵੀ।
ਚਲੋ।
ਲਓ ਜੀ, ਹੁਣ ਆਪਾਂ ਚੱਲੇ ਆਂ ਜੀ ਬਾਜ਼ਾਰ ਨੂੰ ਤੇ ਉੱਥੋਂ ਕੁਛ ਹੁਣ ਖਾਣ ਪੀਣ ਦਾ ਸਮਾਨ ਲਿਆਉਣੀ ਸੰਗਤ ਨਾਲ ਲਿਜਾਣ ਵਾਸਤੇ। ਵੇਖਦੇ ਆਂ ਕੀ ਕੁਛ ਲੈਣਾ ਇਹਨਾਂ ਨੇ, ਕਿਉਂਕਿ ਸੰਗਤਾਂ ਨੇ ਰਸਤੇ 'ਚ ਫਿਰ ਖਾਣ ਪੀਣ ਨੂੰ ਵੀ ਚਾਹੀਦਾ ਹੁੰਦਾ। ਵੀ ਆਪਾਂ ਚੱਲ ਪਏ ਜੀ ਬਾਜ਼ਾਰ ਨੂੰ ਤੇ ਨਾਲ ਸੰਗਤ ਸਾਰੀ ਬਹਿ ਗਈ ਹੈ। ਇਹ ਜਿਹੜੀ ਜੀ ਹਜ਼ੂਰ ਸਾਹਿਬ ਜਾਵੇਗੀ ਨਾਲ ਹੀ ਇਹ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਨਵ ਬੇਕਰ ਜਾਣਾ। ਨਵ ਬੇਕਰ, ਕੋਟਕਪੂਰਾ ਰੋਡ, ਮੁਕਤਸਰ ਦੀ ਸਭ ਤੋਂ ਵਧੀਆ ਤੇ ਸਾਫ਼ ਸੁਥਰੀ ਬੇਕਰੀ। ਤੁਸੀਂ ਵੀ ਇੱਕ ਵਾਰੀ ਦਰਸ਼ਨ ਜ਼ਰੂਰ ਦਿਓ ਤੇ ਉੱਥੋਂ ਦਾ ਸਮਾਨ ਚੈੱਕ ਕਰਕੇ ਵੇਖਿਓ, ਬਹੁਤ ਹੀ ਟੇਸਟੀ ਤੇ ਸਾਫ਼ ਸੁਥਰਾ ਬਣਿਆ ਹੁੰਦਾ ਹੈ। ਤੇ ਹੁਣ ਆਪਾਂ ਪਹੁੰਚਦੇ ਹਾਂ ਨਵ ਬੇਕਰ ਤੇ, ਤੇ ਉੱਥੋਂ ਦੇਖਦੇ ਹਾਂ ਜਵਾਕਾਂ ਨੇ ਕੀ ਕੁਛ ਲੈਣਾ ਹੈ। ਫਿਰ ਲੈ ਕੇ ਤੇ ਫਿਰ ਆਪਾਂ ਇੱਕ ਤਾਂ ਲੈਣੀ ਹੈ ਤੁਸੀਂ ਲੱਸੀ, ਹਨਾ, ਲੱਸੀ ਤੇ ਇੱਕ ਪਾਣੀ ਵਾਲੀਆਂ ਬੋਤਲਾਂ, ਹਨਾ, ਪਾਣੀ ਵਾਲੀਆਂ ਬੋਤਲਾਂ ਛੋਟੀਆਂ ਲੈ ਲਈਏ, ਉਹ ਵਧੀਆ। ਉੱਥੋਂ ਰਸਤੇ 'ਚ ਲੈਣ ਨਾਲੋਂ ਇੱਥੇ ਵਧੀਆ। ਰਸਤੇ ਦਾ ਪਤਾ ਨਹੀਂ ਕਿਹੋ ਜਿਹੀਆਂ ਦਿੰਦੇ ਆ ਉਹ, ਉੱਥੋਂ ਹੀ ਭਰ ਭਰ ਦੇਈ ਜਾਂਦੇ। ਚਲੋ ਜੀ, ਪਹੁੰਚਦੇ ਹਾਂ ਨਵ ਬੇਕਰ ਦੇ ਤੇ ਉੱਥੇ ਕਰਦੇ ਹਾਂ ਜੀ ਥੋੜ੍ਹੀ ਬਹੁਤੀ ਸ਼ਾਪਿੰਗ ਤੇ ਫਿਰ ਘਰ ਨੂੰ ਵਾਪਸੀ। ਆ ਗਿਆ ਨਵ ਬੇਕਰ। ਇਹ ਹੈ ਜੀ ਨਵ ਬੇਕਰ। ਚਲੋ।
ਲਓ ਜੀ, ਲਓ ਜੀ, ਨਵ ਬੇਕਰ ਪਹੁੰਚ ਗਏ ਤੇ ਬਾਈ ਸਰਬਜੀਤ ਵੀ ਬੇਕਰੀ ਤੇ ਹੀ ਸੀਗੇ। ਤੇ ਆਪਾਂ ਇੱਥੋਂ ਲਿਆ ਜੀ ਖਾਣ ਪੀਣ ਦਾ ਸਮਾਨ, ਜਿਹੜਾ ਕਿ ਬਹੁਤ ਹੀ ਟੇਸਟੀ ਹੁੰਦਾ ਹੈ। ਦੇਸੀ ਘਿਓ ਦੇ ਬਿਸਕੁਟ, ਕੋਲਡ ਸੈਂਡਵਿਚ ਤੇ ਇੱਕ ਦੋ ਚੀਜ਼ਾਂ ਹੋਰ ਲਈਆਂ ਜਵਾਕਾਂ ਨੇ। ਤੇ ਆਪਾਂ ਚੱਲ ਪਏ ਜੀ ਲੈ ਕੇ ਵਾਪਸ ਨਵ ਬੇਕਰ। ਲਓ ਜੀ, ਲੈ ਲਿਆ ਆਪਾਂ ਸਮਾਨ ਤੇ ਹੁਣ ਚੱਲਦੇ ਆਂ ਜੀ ਘਰ ਨੂੰ। ਇਹ ਤੇ ਸੰਗਤ, ਅਜੇ ਬਾਜ਼ਾਰ 'ਚ ਹੋਰ ਵੀ ਸਮਾਨ ਲਵਾਂਗੇ, ਫਿਰ ਚੱਲ ਕੇ ਪੈਕਿੰਗ ਕਰਦੇ ਆਂ ਤੇ ਚੱਲਦੇ ਆਂ। ਲਓ ਜੀ, ਇੱਧਰ ਪੂਰਾ ਚਿਲਡ ਚਿਲਡ ਕੰਮ ਹੋਇਆ ਪਿਆ ਜੀ। ਕੌਫੀ, ਲਿਮਕਾ, ਕੋਕ, ਮਾਜ਼ਾ ਤੇ ਆਈਸ ਤੇ ਲੱਸੀ ਤਾਂ ਤੁਹਾਡੀ ਮੈਨੂੰ ਨੀਚੇ ਨਾ ਪੀ ਗਈ। ਇੱਧਰ ਰੋਟੀ ਪਾਣੀ ਦਾ ਲੰਗਰ ਦਾ ਤਿਆਰ ਹੋ ਰਿਹਾ ਨਾਲ ਜਾਣ ਵਾਸਤੇ। ਤੇ ਇੱਧਰ ਬੀਬੀਆਂ ਲੱਗੀਆਂ ਖੜੀਆਂ ਜ਼ੋਰ ਸ਼ੋਰ ਨਾਲ।
ਬੀਬੀਆਂ ਦੇ ਜ਼ੋਰ ਸ਼ੋਰ ਨਾਲ ਕੰਮ ਚੱਲ ਰਿਹਾ।
ਤੇ ਇੱਧਰ ਸਰਦਾਰ ਸਾਹਿਬ ਬਰਫ਼ ਤੇ ਬਰਫ਼ ਪਾ ਰਹੇ ਨੇ।
2 ਦਿਨ ਠੰਡੀ ਤਾਂ ਰਵੇ ਚੀਜ਼।
ਤੇ ਇੱਧਰ ਮਾਤਾ ਜੀ ਸਾਡੇ ਬੈਠੇ ਨੇ ਤੇ ਇੱਧਰ ਵੀ ਸਮਾਨ ਜਵਾਕ ਲਿਆਏ ਤੇ ਤਿਆਰੀ ਫੁੱਲ ਹੋ ਰਹੀ ਹੈ। ਆਪਾਂ ਸਾਰੇ ਵਹੀਕਲ, ਮੋਟਰਸਾਈਕਲ, ਗੱਡੀਆਂ ਸਾਰੀਆਂ ਕਵਰ ਪਾ ਕੇ ਠੱਲ੍ਹਤੀਆਂ ਜੀ ਹੁਣ 10-12 ਦਿਨ ਲਈ। ਤੇ ਇਹ ਆਪਾਂ ਨੂੰ ਵਿਚਾਰੀ ਛੱਡ ਕੇ ਆਊਗੀ, ਇਹ ਬਾਅਦ ਚ ਕਵਰ ਇਹ ਤੇ ਚੜ੍ਹਾਇਆ ਜਾਊਗਾ। ਠੀਕ ਹੈ ਜੀ, ਇਹ ਜਾਊਗਾ ਆਪਣਾ ਲਵਲੀਨ ਛੱਡਣ ਜੀ ਸਾਨੂੰ ਸਟੇਸ਼ਨ ਤੇ। ਤੇ ਉਸ ਤੋਂ ਬਾਅਦ ਇਹ ਇਹਦੇ ਕੱਪੜੇ ਪਏ ਆ ਜੀ, ਇਹ ਇਹਦੇ ਤੇ ਕੱਪੜੇ ਪਾਏ ਜਾਣਗੇ। ਤੇ ਬਸ ਤਿਆਰੀ ਸਮਝੋ ਹੋ ਗਈ ਇੱਕ ਵਾਰੀ ਤਾਂ। ਤੇ ਬਸ ਲੰਗਰ ਬਣ ਰਿਹਾ ਤੇ ਲੰਗਰ ਛਕਦੇ ਆਂ ਤੇ ਫਿਰ ਪਹੁੰਚਦੇ ਆਂ ਜੀ ਫਿਰ ਸਟੇਸ਼ਨ ਤੇ। ਚਲੋ ਵੀ ਸੰਗਤੋ, ਚਾਰਜਰ ਵੀ ਲਾ ਲਓ ਤੇ ਇਹਦਾ ਅਡਾਪਟਰ ਵੀ ਲੈਣਾ ਪੁੱਤ, ਆ ਪਿਆ। ਤੇ
ਆਹ ਵੀ ਜੇ ਕੱਢ ਕੇ ਪਾਉਣੀ ਤੇ ਵਿੱਚ ਕਿਸੇ ਡੱਬੇ 'ਚ ਫੇਰ ਉਵੇਂ ਪਾ ਲੈਣਾ ਸੀ।
ਸੰਗਤ ਤਿਆਰ ਹੋ ਚੁੱਕੀ ਹੈ ਜੀ ਤੇ ਲੰਗਰ ਵੀ ਤਿਆਰ ਹੋ ਗਿਆ ਸਾਰਾ, ਪੈਕਿੰਗ ਹੋ ਚੁੱਕੀ ਹੈ। ਅਚਾਰ, ਸਬਜ਼ੀ, ਇਹਦੇ ਚ ਕੀ ਕੁਛ ਪਾ ਲਿਆ? ਲਓ ਜੀ, ਪੂਰਾ ਚਿਲਡ ਚਿਲਡ ਕਰੀ ਬੈਠੇ ਹੋ, ਹੈਂ। ਚਲੋ ਕਰ ਦੋ ਬੰਦ।
ਪਾਣੀ ਪੀਣ ਨਾਲ ਬਰਫ਼ ਕੁੱਟ ਕੇ ਪਾਈ ਹੋਈ ਹੈ। ਇਹ ਤਾਂ ਰੱਖਿਆ ਹੀ ਨਾ।
ਲਓ ਜੀ, ਪੈਕਿੰਗਾਂ ਤੇ ਪੈਕਿੰਗਾਂ ਹੋ ਰਹੀਆਂ। ਇਧਰ ਐਸਪੀ ਸਾਹਿਬ ਜਿਹੜੇ ਆ ਗਏ 2:30 ਵਜੇ ਇੱਧਰ ਨੂੰ ਚੱਕ ਕੇ। ਨਹੀਂ, ਹੁਣ ਮੂੰਹ ਪਰਾਂ ਨੂੰ ਕਰਦਾ ਹੈ। ਨਹੀਂ, ਮੂੰਹ ਪਰਾਂ ਨੂੰ ਕਰਦਾ ਹੁਣ ਤੂੰ। ਨਹੀਂ। ਚਲੋ ਵੀ ਸੰਗਤੋ, ਹੋ ਗਏ ਰੈਡੀ? ਤੇ ਲਾਓ ਜੈਕਾਰਾ ਤੇ ਚਲੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲੋ, ਹੋ ਗਈ ਤਿਆਰੀ ਪੂਰੀ ਤੇ ਚੱਲ ਪਈ ਹੈ ਸੰਗਤ। ਆਜੋ ਜੀ, ਆਜੋ, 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 ਆਜੋ। ਲੈ ਜੀ ਮਿੱਤਰਾ, ਤੂੰ ਵੀ ਹੁਣ ਆਰਾਮ ਕਰ, ਤੁਸੀਂ ਵੀ ਰਹੋ। ਲਓ ਜੀ, ਮਾਤਾ ਜੀ ਬਾਏ ਬਾਏ ਕਰ ਰਹੇ ਨੇ। ਚੱਲ ਪਈ ਸੰਗਤ ਜੀ ਤੇ ਲਾਓ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਧੰਨ ਦਸ਼ਮੇਸ਼ ਪਿਤਾ ਵਾਹਿਗੁਰੂ ਜੀ, ਆਪ ਅੰਗ ਸੰਗ ਸਹਾਈ ਹੋਣਾ ਸਾਹਿਬ ਮੇਰੇ, ਯਾਤਰਾ ਸਫਲਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ ਕੀ ਲੱਗਿਆ। ਇਹ ਹੈ ਜੀ ਸਤਲੁਜ ਦਾ ਦਰਿਆ, ਜਿਹੜਾ ਕਿ ਹੁਣ ਆਪਾਂ ਪਾਰ ਕਰ ਰਹੇ ਹਾਂ। ਇਹ ਰੁਪਾਣੇ ਦਾ ਦਰਿਆ ਹੈ, ਰੁਪਾਣਾ ਦਰਿਆ।
ਲਓ ਜੀ, ਆਹ ਸਾਡੇ ਭਰਾ ਵੱਡੇ ਆਏ ਨੇ ਸਾਨੂੰ ਛੱਡਣ। ਇਹ ਤਾਂ ਸਾਡੇ ਨਾਲ ਹੀ ਚੱਲਣੇ ਨੇ ਗੁੱਡੀ। ਆਹ ਸਾਰੀ ਸੰਗਤ ਨਾਲ ਜਾਣ ਵਾਲੀ ਹੈ। ਤੇ ਬਸ ਇਹ ਸਾਡੇ ਵੀਰ ਜੀ ਸਾਨੂੰ ਇੱਥੇ ਹੁਣ ਟ੍ਰੇਨ ਤੇ ਚੜ੍ਹਾ ਕੇ ਵਾਪਸ ਜਾਣਗੇ। ਪਹੁੰਚ ਗਏ ਜੀ। ਇਹ ਆ ਗਏ ਸਾਡੇ SSP ਸਾਹਿਬ।
SP ਸਾਹਿਬ ਇਹਦੇ ਵੀ।
SP ਸਾਹਿਬ ਨੂੰ ਅੱਜ ਪਈਆਂ ਗਾਲਾਂ। ਕੋਈ ਸੰਗਤਾਂ ਦਾ ਇਕੱਠ। ਆਹ ਸਾਡੀ ਨਿੱਕੀ ਸੰਗਤ। ਹਾਂਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਪਹਿਲੀ ਵਾਰੀ ਕਿਹੜੀ ਕਿਹੜੀ ਸੰਗਤ ਜਾ ਰਹੀ ਹੈ? 1, 2, ਆਪਾਂ 3।
ਭਾਈ ਪਹਿਲੀ ਵਾਰੀ।
ਆਹ ਤਾਂ ਬੰਦਾ ਸਾਡਾ ਬਹੁਤ ਵਾਰੀ ਗਿਆ ਜੀ। ਹਾਂ, ਇਹ ਬਹੁਤ ਵਾਰੀ ਗਿਆ। ਆਹ ਸੰਗਤ ਵੀ ਨਵੀਂ ਹੈ ਜੀ ਸਾਰੀ। ਵਾਹਿਗੁਰੂ। ਆ ਇੱਥੇ ਛਾਵੇਂ ਬਹਿ ਜਾਓ ਯਾਰ ਕਿਤੇ। ਇੱਥੇ ਰੁਕ ਜਾਓ, ਕੋਈ ਨਹੀਂ। ਇੱਥੇ ਵਧੀਆ ਹਵਾ। ਲਓ ਜੀ, ਸੰਗਤਾਂ ਇਕੱਠੀਆਂ ਹੋ ਰਹੀਆਂ।
ਬਣ ਰਹੀ ਮੇਰੀ ਵੀਡੀਓ?
ਹਾਂਜੀ, ਹਾਂਜੀ ਸਰ ਜੀ, ਬਣ ਰਹੀ ਹੈ।
ਹਾਂ, ਡਿਲੀਟ ਕਰ।
ਇਹ ਸਰਦਾਰ ਸਾਹਿਬ ਆਪਾਂ ਨੂੰ ਛੱਡਣ ਆਏ ਨੇ।
ਆਪਾਂ ਉਹਦੇ ਤਰਫ ਆ ਦੇਣੀ, ਫਿਰ ਵੇਖਾਂਗੇ ਆਪਾਂ ਨਾ।
ਸਹੀ ਗੱਲ ਹੈ।
ਕਿੱਥੇ ਆ ਗਈ? ਚੈੱਕ ਕਰਾਂ।
ਕਹਿੰਦਾ GoPro ਇੱਧਰ ਹੋ ਜਾਓ।
ਕਿਹੜਾ ਭਲਾ?
ਵਾਹਿਗੁਰੂ। ਇਹ ਜੀ ਠੰਡੇ ਜਲ ਦੀ ਸੇਵਾ।